ਹੋਰ ਸਾਰੇ ਕਿਵੇਂ ਹੋ ਜੀ? ਮੈਨੂੰ ਪਤਾ ਤੁਸੀਂ ਮੈਨੂੰ ਬਹੁਤ ਜ਼ਿਆਦਾ ਯਾਦ ਕੀਤਾ ਹੋਣਾ। ਕੀ ਕਰੀਏ ਜੀ, ਮੈਂ ਤਲਵੰਡੀ ਹੁੰਨਾ, ਮੰਮੀ ਘਰੇ ਹੁੰਦੀ ਆ, ਘਰੇ ਸਾਂਭਦੀ ਆ। ਲਓ ਮੰਮੀ ਜੀ, ਹੋ ਜਾਓ ਸਟਾਰਟ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਤਰੱਕੀ ਦੇਵੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਆਲ ਓਵਰ ਸੂਟ। ਜਿਹੜੇ ਇਹ ਸੂਟਾਂ ਮੈਨੂੰ ਭੈਣ ਭਰਾ ਰਹਿ ਗਏ, ਉਹਨਾਂ ਵਾਸਤੇ ਦੁਬਾਰੇ ਆ ਚੁੱਕੀ ਹੈ। ਆ ਗਿਆ ਜੀ ਪਹਿਲਾ ਬਲੈਕ ਕਲਰ, ਆ ਲਓ ਜੀ।
ਇਹ ਪ੍ਰਿੰਸੈਸ ਕਾਟਨ ਆ।
ਯਾ।
ਇਹ ਪ੍ਰਿੰਸੈਸ ਕਾਟਨ ਆ ਜੀ, ਪੂਰੀ ਟੌਪ ਦੀ ਕਾਟਨ ਜੀ। ਪਿਛਲੀ ਗਰਮੀ ਜਿਨ੍ਹਾਂ ਨੇ ਲੈਤਾ ਉਹਨਾਂ ਨੂੰ ਪਤਾ ਜੀ ਕਿ ਪ੍ਰਿੰਸੈਸ ਕਾਟਨ ਚੀਜ਼ ਕੀ ਆ।
ਇਹ ਬਲੈਕ ਕਲਰ ਹੈ, ਬਰੀਕ ਪ੍ਰਿੰਟ।
ਜਿਹੜਾ ਕਸਟਮਰ ਜੀ ਹਲਕਾ ਸੂਟ ਪਾਉਣਾ ਚਾਹੁੰਦਾ ਨਾ, ਕਿ ਜਿਹਨੂੰ ਬਸ ਪਾਏ ਦਾ ਪਤਾ ਨਾ ਲੱਗੇ, ਇਹ ਉਹ ਚੀਜ਼ ਆ। ਜਿਵੇਂ
ਜਿਨ੍ਹਾਂ ਨੇ ਪ੍ਰਿੰਸੈਸ ਪਾਈ ਉਹਨਾਂ ਨੂੰ ਪਤਾ ਹੈ, ਦੱਸਣ ਦੀ ਜ਼ਰੂਰਤ ਹੀ ਨਹੀਂ ਪੈਂਦੀ। ਸੋ ਜਿਹੜਾ ਇਹਦੀ ਕੀਮਤ ਹੈ ਜੀ 745 ਰੁਪਏ ਰਹੂਗੀ ਤੇ ਸ਼ਿਪਿੰਗ ਇਹਦੀ ਫ੍ਰੀ ਹੈ ਜੀ। ਹੁਣ ਅਸੀਂ ਸ਼ਿਪਿੰਗ ਵਿੱਚ ਐਡ ਕਰਨ ਲੱਗ ਗਏ ਜੀ। 745 ਦਾ ਸੂਟ ਹੈ ਜੀ ਤੇ ਸ਼ਿਪਿੰਗ ਫ੍ਰੀ ਹੈ। ਜਿਹੜਾ ਕੋਈ ਘਰੇ ਲੈ ਕੇ ਜਾਊਗਾ, ਉਹਨੂੰ ਸ਼ਿਪਿੰਗ ਛੱਡੀ ਜਾਊਗੀ। 745 'ਚ ਚੱਲਣਗੇ ਸੂਟ ਜੀ, ਸ਼ਿਪਿੰਗ ਫ੍ਰੀ ਆ। ਜਿਹੜਾ ਮਰਜ਼ੀ ਸੂਟ ਲਓ ਜੀ।
ਮੈਂ ਚੱਲ ਡਿਸਕਾਊਂਟ ਦੇ ਦੇ ਕਸਟਮਰਾਂ ਨੂੰ ਵੀ ਮੈਂ
ਆਹ ਦਾਦੀਆਂ ਮੰਮੀਆਂ ਲਈ ਲੈਣਾ ਤਾਂ ਤੁਸੀਂ ਲੈ ਸਕਦੇ ਹੋ। ਆਹ ਦੇਖੋ ਜੀ, ਸਾਈਡ ਤੇ ਪੱਕੀਆਂ ਮੋਹਰਾਂ ਇਹਨਾਂ ਦੇ।
ਪੱਕਾ ਏਕੇ ਟੈਕਸ ਦਾ ਬ੍ਰਾਂਡ ਹੈ ਜੀ ਇਹ ਪ੍ਰਿੰਸੈਸ ਕਾਟਨ, ਪੱਕੀ ਏਕੇ ਟੈਕਸ।
ਆਹ ਦੇਖੋ ਜੀ, ਮੰਮੀਆਂ ਵਾਸਤੇ ਸੂਟ ਲਓ ਤੇ 745 ਰੁਪਏ ਜੀ ਵੀਰੇ, ਸ਼ਿਪਿੰਗ ਫ੍ਰੀ ਹੈ। ਹੁਣ ਅਸੀਂ ਸ਼ਿਪਿੰਗ ਵਿੱਚ ਲਾਉਣ ਲੱਗੇ ਕਿਉਂਕਿ ਬਹੁਤ ਕਸਟਮਰਾਂ ਨੇ ਸਾਨੂੰ ਕਿਹਾ ਸੀ ਵੀ ਸ਼ਿਪਿੰਗ ਆਪਦੀ ਭਾਵੇਂ ਵਿੱਚ ਲਾ ਲਿਆ ਕਰੋ, ਪਰ ਅਲੱਗ ਨਾ ਦੱਸਿਆ ਕਰੋ।
ਡਿਲੀਵਰੀ ਕਹਿਣ ਦਾ ਭਾਵ ਡਿਲੀਵਰੀ ਫ੍ਰੀ ਹੈ ਜੀ, ਫ੍ਰੀ ਆਫ ਕਾਸਟ।
745 ਚ ਸੂਟ ਤੁਹਾਡੇ ਘਰੇ ਆ ਜਾਊਗਾ ਜੀ।
ਆ ਜੀ ਲੈਮਨ ਜਿਹਾ ਕਲਰ ਸੋਹਣਾ ਆ।
ਆ ਗਿਆ ਜੀ ਲੈਮਨ ਦਾ ਕਲਰ, ਇਹ ਆਲ ਓਵਰ ਸੂਟ ਹੈ ਜੀ। ਪੱਕੀਆਂ ਮੋਹਰਾਂ ਹੋਣਗੀਆਂ, ਕੱਪੜਾ ਖਰਾਬ ਨਹੀਂ ਹੁੰਦਾ, ਬ੍ਰਾਂਡ ਦੀ ਕਾਟਨ ਹੈ।
ਟੈਵੀ ਟਾਈਪ ਬਣਾ ਹਲਕਾ ਨਾ। ਟੈਵੀ ਟਾਈਪ ਬਣਾ ਇਹ। ਸੋਹਣਾ ਲੱਗਦਾ ਨਾ ਕਲਰ ਇਹ।
ਬ੍ਰਾਂਡਡ ਕਾਟਨ ਹੈ ਜੀ, ਬਿਲਕੁਲ ਕਾਟਨ ਨੂੰ ਕੁਝ ਨਹੀਂ ਹੋਊਗਾ ਕਿਉਂਕਿ ਬ੍ਰਾਂਡ ਦੀ ਕਾਟਨ ਹੈ।
ਬਸ ਜੀ ਇੱਥੇ ਏਕੇ ਟੈਕਸ ਤੇ ਉੱਤੇ ਪ੍ਰਿੰਸੈਸ ਕਾਟਨ ਲੱਗ ਗਿਆ, ਹੁਣ ਤਾਂ ਇਹਨੂੰ ਪੁੱਛਣ ਦੀ ਲੋੜ ਨਹੀਂ ਪੈਣੀ ਜੀ।
ਆ ਲਓ ਜੀ।
ਕਿਉਂਕਿ ਉਹਨੂੰ ਪਤਾ ਏਕੇ ਟੈਕਸ ਦੀ ਪ੍ਰਿੰਸੈਸ ਕਾਟਨ ਨਾਮ ਹੀ ਬਹੁਤ ਆ।
ਆ ਗਿਆ ਜੀ ਲਾਈਟ ਫਰੋਜੀ।
ਇਹ 'ਚ ਨਾ ਤੁਹਾਨੂੰ ਦੱਸੀ ਜਾਂਦੇ ਫੁੱਲ ਤਾਂ ਫੁੱਲ ਹੈਗੇ, ਨਾਲ ਨਾਲ ਹਲਕਾ ਹਲਕਾ ਨਾ ਟੈਵੀ ਡੱਬੇ, ਟੈਵੀ ਨਹੀਂ ਆਪਾਂ ਜਿਹੜੀ ਟੈਵੀ ਹੁੰਦੀ ਉਵੇਂ ਜਿਹੀ ਬਣੀ ਹੋਈ ਡਿਜ਼ਾਈਨ।
ਟੈਵੀ ਲਾਈਨਿੰਗ ਜੀ ਬਣੀ ਹੋਈ ਹੈ। ਸੂਟ ਦੀ ਕੀਮਤ ਹੈ ਜੀ 745 ਤੇ ਸ਼ਿਪਿੰਗ ਫ੍ਰੀ ਹੈ ਜੀ।
ਪਰ ਸੋਹਣਾ ਤੇ ਸੋਹਣਾ ਬਹੁਤ ਜ਼ਿਆਦਾ ਲੱਗ ਰਿਹਾ ਜੀ। ਆਹ ਰਾਇਲ ਬਲੂ।
ਆ ਗਿਆ ਜੀ ਰਾਇਲ ਬਲੂ, ਦੁਬਾਰਾ ਆਇਆ ਆਪਣੇ ਕੋਲੇ। ਆਪਾਂ ਪਹਿਲਾਂ ਵੀ ਇਹ ਬਹੁਤ ਵੇਚਿਆ, ਬੜਾ ਪਸੰਦ ਕੀਤਾ ਲੋਕਾਂ ਨੇ। ਇਹਦੇ ਵਿੱਚ ਆਪਣੇ ਕੋਲੇ ਚੁੰਨੀਆਂ ਵਾਲੇ ਸੂਟ ਵੀ ਆਏ ਸੀ।
ਕੀ ਕਰੀਏ ਜੀ, ਕਸਟਮਰ ਡਿਮਾਂਡ ਹੀ ਬਹੁਤ ਰੱਖਦੇ ਆ। ਇਹ ਤਾਂ ਊਂ ਵੀ ਬਹੁਤ ਵਿਕੀ ਜਾਂਦਾ ਕੱਪੜਾ ਜੀ।
ਇਹ ਆ ਗਿਆ ਜੀ ਰਾਇਲ ਬਲੂ, ਬਹੁਤ ਪਿਆਰਾ ਸੂਟ ਹੈ ਜੀ। ਸਿਰਫ 745 ਦੇ ਵਿੱਚ ਸੂਟ, ਸ਼ਿਪਿੰਗ ਫ੍ਰੀ ਹੈ, ਵਿੱਚ ਹੀ ਲੱਗੀ ਹੋਈ ਹੈ ਜੀ। ਐਕਸਟਰਾ ਚਾਰਜਸ ਕੁਛ ਨਹੀਂ, 745 ਦੇਣੇ ਤੁਸੀਂ ਸੂਟ ਦੇ। ਸੂਟ ਪੂਰਾ ਹੰਢਾਊ ਹੈ, ਸੌਫਟ ਹੈ ਜੀ। ਜਦੋਂ ਧੋ ਲਓਗੇ ਪੂਰਾ ਸੌਫਟ ਹੋ ਜਾਣਾ ਇਹਨੇ। ਆ ਦੇਖੋ ਜੀ, ਬਲੈਕ ਹੈ।
ਏਕੇ ਟੈਕਸ ਦੀ ਕੋਈ ਕੰਪਲੇਂਟ ਨਹੀਂ ਜੀ, 0% ਕੰਪਲੇਂਟ ਹੈ ਜੀ, ਖਾਸ ਕਰਕੇ ਪ੍ਰਿੰਸੈਸ ਕਾਟਨ 'ਚ।
ਆ ਗਿਆ ਜੀ ਇਹਦੇ ਵਿੱਚ ਮਹਿਰੂਨ ਕਲਰ ਦੀ। ਭੂ ਖੋਲ੍ਹਣ ਦੀ ਲੋੜ ਹੈ ਕਿ ਨਹੀਂ?
ਨਹੀਂ ਨਹੀਂ, ਸਹੀ ਆ ਡਿਜ਼ਾਈਨ। ਦੇਖੋ ਜੀ।
ਆ ਦੇਖੋ ਜੀ, ਇਹ ਮਹਿਰੂਨ ਆ ਗਿਆ ਜੀ ਇਹਦੇ ਵਿੱਚ।
ਇੱਕ ਆ ਗਿਆ ਜੀ, ਦਾਦੀਆਂ ਮੰਮੀਆਂ ਲਈ ਲੈਣਾ ਤਾਂ ਇੱਕੋ ਹੀ ਸੂਟ ਇਹ ਹੈ ਜੀ, ਜਿਹੜੇ ਹੈਂਗਰ 'ਚ ਟੰਗੇ ਹੋਏ ਇੱਕ ਇੱਕ ਸੂਟ ਹੈ ਜੀ।
ਇਹ ਸਪੈਸ਼ਲ ਤੁਹਾਡੇ ਆਫਰ ਲੈ ਕੇ ਆਂਦਾ ਜੀ ਡਿਲੀਵਰੀ ਫ੍ਰੀ ਦਾ। ਮੈਂ ਕਸਟਮਰ ਵੀ ਬਾਰ-ਬਾਰ ਕਹਿੰਦੇ ਫ੍ਰੀ ਕਰੋ, ਫ੍ਰੀ ਕਰੋ, ਲੈ ਕਰਤੀ ਫ੍ਰੀ ਜੀ।
ਆ ਲਓ ਜੀ, ਹਲੋ ਜੀ, ਓਨਲੀ 745। ਆ ਗਿਆ ਜੀ ਆਲ ਓਵਰ। ਇਹਦਾ ਡਿਜ਼ਾਈਨ ਦਿਖ ਰਿਹਾ ਪੁੱਤ? ਖੋਲਣ ਦੀ ਲੋੜ ਤਾਂ ਨਹੀਂ?
ਹਾਂਜੀ, ਨੋ ਨੋ, ਪੂਰਾ ਘੈਂਟ ਡਿਜ਼ਾਈਨ ਜੀ।
ਆਹੀ ਡਿਜ਼ਾਈਨ ਹੈ ਜੀ ਸਾਰੇ 'ਚ ਫੁੱਲ ਹੈ, ਇਹ ਆਲ ਓਵਰ ਸੂਟ ਹੈ ਜੀ।
ਚਾਰ ਚਾਰ ਸੂਟ ਹੁੰਦੇ ਆ, ਹੁਣ ਬਸ ਆਹੀ ਰਹਿ ਗਏ ਇੱਕ ਇੱਕ।
ਇੱਕ ਇਹਦੇ ਵਿੱਚ ਆ ਰਹਿ ਗਿਆ ਜੀ ਲਾਈਟ ਲੈਮਨ ਜਿਹਾ। ਜਿਹੜਾ ਸੂਟ ਪਸੰਦ ਆਉਂਦਾ ਪਲੀਜ਼ ਲੈ ਲਓ ਸਕਰੀਨਸ਼ਾਟ। ਆ ਗਿਆ ਜੀ ਇੱਕ ਇਹਦਾ ਪ੍ਰਿੰਸੈਸ 745, ਐਕਸਟਰਾ ਕੁਛ ਪੈਸੇ ਨਹੀਂ ਦੇਣੇ, ਸਿਰਫ 745 ਦੇਣੇ ਆ, ਤੁਹਾਡੇ ਘਰ ਸੂਟ ਆ ਜਾਣਾ। ਤੇ ਆ ਗਿਆ ਜੀ ਪਿੰਕ ਪੀਚ ਜਿਹਾ।
ਇਹ ਕਲਰ ਬਹੁਤ ਘੈਂਟ ਨਾ ਯਾਰ।
ਆ ਦੇਖੋ ਜੀ, ਇਹ ਹੈ ਜੀ ਪਿੰਕ ਪੀਚ ਜਿਹਾ, ਸੌਫਟ ਕੱਪੜਾ ਹੈ।
ਮੈਂ ਕਹਿੰਦਾ ਮੈਂ ਤੁਸੀਂ ਸੰਭਾਲੋ, ਮੈਂ ਕਹਿੰਦਾ ਤੁਸੀਂ ਸੰਭਾਲੋ, ਸੋਹਣਾ ਲੱਗਦਾ ਪੀਚ ਜਿਹਾ।
ਸੌਫਟ ਹੈ ਜੀ ਇਹ ਕੱਪੜਾ, ਪੂਰੀ ਵਧੀਆ ਬ੍ਰਾਂਡ ਦੀ ਕਾਟਨ ਹੈ। ਐ ਨਹੀਂ ਹੈਗਾ ਵੀ ਢਾਕਾਂ ਜਾਂ ਤੋਂ ਜਲਦੀ ਪਾੜ ਜੂ, ਬਹੁਤ ਸੋਹਣੀ ਕਾਟਨ ਹੈ ਜੀ। ਇਹ ਸੀ ਆਪਣੇ ਅੱਜ ਆਲ ਓਵਰ ਕਾਟਨ ਦੇ ਸੂਟ ਜੀ।
ਆਪਣੇ ਰੇਟ ਤੈਨੂੰ ਕੋਈ ਦਿੰਦਾ ਨਹੀਂ ਜੀ ਪ੍ਰਿੰਸੈਸ ਕਾਟਨ ਜੀ।
745 ਦੇ ਵਿੱਚ ਸ਼ਿਪਿੰਗ ਫ੍ਰੀ ਹੈ, ਸਿਰਫ 745 ਦੇਣੇ ਆ ਤੁਸੀਂ। ਸੋ ਆਪ ਸਭ ਨੂੰ ਪਰਮਾਤਮਾ ਗੁਰੂ ਰਾਮਦਾਸ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਸਾਡਾ ਪਤਾ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2। ਸੋ ਚੜ੍ਹਦੀ ਕਲਾ 'ਚ ਰਹੋ।